ਅਮਰੀਕਾ ਜਾਣ ਵਾਲੇ ਲੋਕਾਂ ਨਾਲ ਹੁਣ ਜੁੜੀ ਹੋਈ ਇੱਕ ਵੱਡੀ ਖਬਰ ਸਾਹਮਣੇ ਆਈ ਹੈ। ਹੁਣ ਅਮਰੀਕਾ ਜਾਣ ਵਾਲਿਆਂ ਲਈ ਜੋ ਵੀਜ਼ਾ ਅਪਲਾਈ ਕਰਦੇ ਨੇ, ਉਹਨਾਂ ਤੇ ਇਹ ਨਵਾਂ ਕਾਨੂੰਨ ਲਾਗੂ ਹੋਵੇਗਾ। ਦੱਸ ਦਈਏ ਕਿ ਅਮਰੀਕਾ ਰਾਸ਼ਟਰਪਤੀ ਡੋਨਲਡ ਟਰੰਪ ਵੱਲੋਂ ਇੱਕ ਨਵੀਂ ਨੀਤੀ ਲਿਆਈ ਗਈ ਹੈ, ਜਿਸ ਤਹਿਤ ਜੋ ਲੋਕ 2007 ਤੋਂ ਗਾਜ਼ਾ ਪੱਟੀ ਦੇ ਵਿੱਚ ਰਹਿਣ ਆਏ ਨੇ ਜਾਂ 2007 ਤੋਂ ਗਾਜ਼ਾ ਪੱਟੀ 'ਚ ਰਹਿ ਰਹੇ ਨੇ, ਉਹਨਾਂ ਲੋਕਾਂ ਦੇ ਸੋਸ਼ਲ ਮੀਡੀਆ ਅਕਾਊਂਟਸ ਦੀ ਜੋ ਜਾਂਚ ਹੈ ਉਹ ਕੀਤੀ ਜਾਵੇਗੀ। ਦੱਸ ਦਈਏ ਕਿ 2007 ਤੋਂ ਗਾਜ਼ਾ ਪੱਟੀ ਤੇ ਹਮਾਸ ਦਾ ਕਬਜ਼ਾ ਹੈ ਤੇ ਹਮਾਸ ਇੱਕ ਅੱਤਵਾਦੀ ਸੰਗਠਨ ਹੈ, ਜਿਸ ਦੇ ਖਿਲਾਫ ਅਮਰੀਕਾ ਲਗਾਤਾਰ ਕਾਰਵਾਈ ਕਰਦਾ ਹੋਇਆ ਨਜ਼ਰ ਆਇਆ ਹੈ। ਸੋ ਹੁਣ ਅਮਰੀਕਾ ਨੇ ਇਹ ਨਵੀਂ ਨੀਤੀ ਲਿਆਂਦੀ ਹੈ ਕਿ ਜੋ ਲੋਕ 2007 ਤੋਂ ਗਾਜ਼ਾ ਪੱਟੀ ਤੇ ਰਹਿ ਰਹੇ ਨੇ, ਉਹਨਾਂ ਦੇ ਸੋਸ਼ਲ ਮੀਡੀਆ ਅਕਾਊਂਟਸ ਦੀ ਜੋ ਹੈ ਉਹ ਪੜਤਾਲ ਕੀਤੀ ਜਾਵੇਗੀ, ਇਨਵੈਸਟੀਗੇਸ਼ਨ ਕੀਤੀ ਜਾਵੇਗੀ ਤੇ ਇਹ ਪਤਾ ਕੀਤਾ ਜਾਵੇਗਾ ਕਿ ਉਹ ਲੋਕ ਅਮਰੀਕਾ ਦੇ ਨਾਲ ਖੜੇ ਨੇ ਜਾਂ ਹਮਾਸ ਦੇ ਹਮਲਿਆਂ ਦਾ ਜਾਂ ਹਮਾਸ ਸੰਗਠਨ ਦਾ ਸਮਰਥਨ ਕਰਦੇ ਨੇ। ਸੋ ਇਹ ਅਹਿਮ ਜਾਣਕਾਰੀ ਹੈ ਅਮਰੀਕਾ ਦੇ ਜੋ ਲੋਕ ਜੋ ਵੀਜ਼ਾ ਅਪਲਾਈ ਕਰਦੇ ਨੇ ਹਮਾਸ ਤੋਂ, ਗਾਜ਼ਾ ਪੱਟੀ ਤੋਂ। ਸੋ ਕਿਉਂਕਿ ਹਮਾਸ ਇੱਕ ਅੱਤਵਾਦੀ ਸੰਗਠਨ ਹੈ ਜੋ ਲਗਾਤਾਰ ਹਮਲੇ ਕਰਦਾ ਹੈ, ਅੱਤਵਾਦੀ ਹਮਲਿਆਂ ਨੂੰ ਜੋ ਹੈ ਕਰਨ ਦੇ ਵਿੱਚ ਅਹਿਮ ਭੂਮਿਕਾ ਨਿਭਾਉਂਦਾ ਹੈ। ਸੋ ਅਮਰੀਕਾ ਦੇ ਵੱਲੋਂ ਇਹ ਨਵੀਂ ਨੀਤੀ ਲਿਆਂਦੀ ਜਾ ਰਹੀ ਹੈ, ਜਿਸ ਤਹਿਤ social media accounts, Facebook, X, Instagram ਤੇ ਹੋਰ YouTube platform ਵਰਗੇ ਜੋ ਪਲੇਟਫਾਰਮਸ ਨੇ, ਉਹਨਾਂ ਦੀ ਪੜਤਾਲ ਜੋ ਹੈ ਉਹ ਕੀਤੀ ਜਾਵੇਗੀ ਤਾਂ ਕਿ ਇਹ ਪਤਾ ਕੀਤਾ ਜਾ ਸਕੇ ਕਿ ਇਹ ਲੋਕ ਇਸ ਸੰਗਠਨ ਦਾ, ਹਮਾਸ ਦਾ ਸਮਰਥਨ ਜੋ ਹੈ ਉਹ ਕਰਦੇ ਨੇ ਜਾਂ ਨਹੀਂ।